ਮੈਨੂੰ ਕੋਈ ਚੜੀ ਲੱਥੀ ਨਹੀਂ ਭਗਵੰਤ ਵਰਗਿਆਂ ਦੀ। ਮੈਂ ਮੈਂ ਉਹਨੂੰ ਇੱਕ ਗੱਲ ਕਹੀ ਆ, ਮੇਰੇ ਤੇ ਇੱਕ ਦੇ ਪਰਚਾ, ਮੇਰੇ ਤੇ ਦੋ ਦੇ ਪਰਚੇ, ਮੈਨੂੰ ਇੱਕ ਸਾਲ ਅੰਦਰ ਰੱਖ, ਦੋ ਸਾਲ ਅੰਦਰ ਰੱਖ, ਜੇ ਕਿਤੇ ਮਜੀਠੇ ਦੀ ਵਾਰੀ ਆ ਗਈ ਨਾ, ਤੇਰੀਆਂ ਉਹ ਚੀਕਾਂ ਕਢਾਉ, ਤੇਰੀਆਂ ਉਹ ਦੌੜਾਂ ਲਵਾਉ ਜਿਹੜੀ ਪਹਿਲਾਂ ਕਦੀ ਨਹੀਂ ਲੱਗੀਆਂ ਹੋਣ। ਤੂੰ ਆਪਦਾ ਰਾਂਝਾ ਰਾਜੀ ਕਰਨੀ, ਕਿਤੇ ਤੇਰੇ ਮਨ 'ਚ ਰਹਿ ਨਾ ਜਾਵੇ ਕਿ ਮਜੀਠੇ ਤੇ ਇਹ ਪਰਚਾ ਬਣਦਾ ਸੀ ਤੇ ਮੈਂ ਕਰ ਨਹੀਂ ਸਕਿਆ। ਢਾਈ ਸਾਲ ਬੀਤ ਗਏ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਸਾਧ ਸੰਗਤ ਜੀ, ਮੈਂ ਗੱਲ ਕਿਉਂ ਕਹਿਣਾ, ਇਹ ਭਗਵੰਤ ਮਾਨ ਬਦਲਾਅ ਵਾਲਾ, ਕਿ ਇਹ ਬਦਲਾਅ ਸੀ ਕਿ ਪੈਗ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ। ਤੁਸੀਂ ਉਹ ਵੀਡੀਓ ਵੇਖੀ ਹੋਣੀ ਜਦੋਂ ਬਰਗਾੜੀ ਗਿਆ ਸੀ। ਵੀਡੀਓ 'ਚ ਧਿਆਨ ਨਾਲ ਸੁਣੋ, ਲੋਕ ਗੁਰਸਿੱਖ ਜਿਹੜੇ ਮਗਰ ਭੱਜਦੇ ਸਨ ਕੀ ਕਹਿੰਦੇ ਸੀ, ਮੇਰੇ ਲਫ਼ਜ਼ ਨਹੀਂ, ਜਿਹੜੇ ਮਗਰ ਭੱਜਦੇ ਸਨ ਜਦ ਇਹਦੀਆਂ ਦੌੜਾਂ ਲਵਾਉਂਦੇ ਸਨ, ਕਹਿੰਦਾ ਦੱਲਾ ਸ਼ਰਾਬ ਪੀ ਕੇ ਆਇਆ। ਸਾਧ ਸੰਗਤ ਜੀ, ਕਿਉਂ ਗੁੱਸਾ ਨਹੀਂ ਆਉਂਦਾ ਕਿਸੇ ਨੂੰ? ਜਿਹੜਾ ਦਮਦਮਾ ਸਾਹਿਬ, ਤਖਤ ਸਾਹਿਬ, ਜਿੱਥੋਂ ਆ ਝੋਲੀਆਂ ਅੱਡ ਕੇ ਭਰ ਕੇ ਆਉਂਦੇ ਆ, ਗੁਰੂ ਅੱਗੇ ਫਰਿਆਦ ਕਰਕੇ ਇਸ ਘਰ ਚੋਂ, ਗੁਰੂ ਘਰ ਚੋਂ ਖੁਸ਼ੀਆਂ ਲੈਂਦੇ ਆ, ਉੱਥੇ ਸ਼ਰਾਬ ਪੀ ਕੇ ਜਾਵੇ ਤੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਨਹੀਂ ਹੋਣੀ? ਜਿਹੜਾ ਪਾਰਲੀਮੈਂਟ ਜਾਵੇ ਸ਼ਰਾਬ ਪੀ ਕੇ, ਸਾਧ ਸੰਗਤ ਜੀ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ ਸਨ? ਜਿਹੜੀ ਮਾਂ ਦੇ ਸਿਰ ਦੀ ਝੂਠੀ ਸਹੁੰ ਖਾਵੇ ਤੇ ਜਿਹਨੂੰ ਜਹਾਜ਼ ਚੜ੍ਹਨ ਤੋਂ ਜਰਮਨੀ ਤੋਂ ਉਤਾਰਤਾ ਗਿਆ ਸੀ, ਤੁਸੀਂ ਵੱਧ ਖਾਧੀ ਪੀਤੀ ਸੀ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ? ਮਾਂ ਰੱਬ ਦਾ ਰੂਪ ਆਪਾਂ ਮੰਨਦੇ ਆ ਕਿ ਨਹੀਂ ਆ? ਮਾਂ ਰੱਬ ਦਾ ਰੂਪ ਹੈ ਕਿ ਨਹੀਂ ਆ? ਤੇ ਜਿਹੜਾ ਪੁੱਤ ਆਪਦੀ ਮਾਂ ਦਾ ਨਹੀਂ, ਸਾਧ ਸੰਗਤ ਜੀ, ਉਹਨੇ ਕਿਤੇ ਤੁਹਾਡਾ ਬਣ ਜਾਣਾ? ਕਿਤੇ ਵਿਚਾਰੋ ਕਿ ਇਸ ਬਦਲਾਵ ਦੇ ਨਾਂ ਤੇ ਠੱਗੀ ਕਿਹੜੀ ਵੱਜਣ ਡਈ ਆ ਸਾਡੇ ਨਾਲ। ਔਰ ਸਾਧ ਸੰਗਤ ਜੀ, ਇਹਦੀ ਬੇਟੀ ਦੇਖੋ, ਬਾਪ ਤੇ ਬੇਟੀ ਦਾ ਬੜਾ ਪਵਿੱਤਰ ਰਿਸ਼ਤਾ ਹੁੰਦਾ ਆ। ਤੁਸੀਂ ਇੱਥੇ ਬੈਠੇ ਹੋ, ਜਿਨ੍ਹਾਂ ਦੀਆਂ ਬੇਟੀਆਂ ਨੇ ਹੱਥ ਖੜੇ ਕਰੋ ਮਾੜਾ ਜਿਹਾ, ਸੰਗੋ ਨਾ, ਦੱਸੋ ਮੈਨੂੰ ਜਿਨ੍ਹਾਂ ਦੀਆਂ ਧੀਆਂ ਭੈਣਾਂ, ਸਾਰੇ ਵੱਡੀ ਗਿਣਤੀ ਆ। ਸਾਡੇ ਵਰਗੇ ਮੁੰਡੇ ਨਾ ਕਦੇ ਫੇਰ ਮਾਪਿਆਂ ਨਾਲ ਪੰਗਾ ਪਾ ਲੈਂਦੇ ਕਿਸੇ ਨਾ ਕਿਸੇ ਗੱਲ ਦਾ, ਬੇਟੀ ਨਹੀਂ ਕਦੇ ਗੁਸਤਾਖੀ ਕਰਦਾ। ਆਪਦੇ ਸਹੁਰੇ ਘਰ ਜਾਵੇ ਉਹਨਾਂ ਦੀ ਸੁੱਖ ਮੰਗੇ, ਆਪਦੇ ਪੇਕੇ ਪੇਕੇ ਘਰ ਦੀ ਸੁੱਖ ਮੰਗੇ। ਤੇ ਬੇਟੀ ਇਹਦੀ ਕੀ ਕਹਿੰਦੀ ਸੀ ਲਾਈਵ ਹੋ ਕੇ ਸੀਰਤ ਕੌਰ, ਮੁੱਖ ਮੰਤਰੀ ਅੱਜ ਪਿਓ ਤੇ ਕਵੇ ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦੇ ਆ ਕਿ ਭਗਵੰਤ ਮੇਰਾ ਪਿਓ ਹੈ ਤੇ ਮੈਂ ਇਹਦੀ ਬੇਟੀ ਆ। ਕਹਿੰਦਾ ਮੈਂ ਨਾ ਇਹਨੂੰ ਆਪਦਾ ਬਾਪ ਮੰਨਾਂ, ਨਾ ਇਹ ਮੈਨੂੰ ਆਪਦੀ ਬੇਟੀ ਮੰਨੇ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਮਾਂ ਦਾ ਨਾ ਹੋ ਸਕਿਆ, ਸਾਧ ਸੰਗਤ ਜੀ ਤੋਂ ਕੋਈ ਆਸ ਰੱਖੀ ਜਾ ਸਕਦੀ ਆ? ਇਹਦੇ ਚ ਪੋਸਟਰ ਆ, ਖੁੱਡੀਆਂ ਦਾ ਹੱਥ ਫੜਿਆ ਤੇ ਅੱਗਿਓਂ ਕੀ ਕਹਿਣ ਡਿਆ ਭਗਵੰਤ ਮਾਨ? ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਆ ਬਾਦਲ ਨੂੰ ਇੱਥੋਂ ਢਾਉਣ ਦੀ। ਅੱਜ ਜਥੇਦਾਰ ਜੀ ਨੇ ਗਾਤਰਾ ਪਾਇਆ, ਜਥੇਦਾਰ ਜੀ ਸੱਚੇ ਪਾਤਸ਼ਾਹ ਨਾਲ ਗੱਲਬਾਤ ਹੋ ਜਾਂਦੀ ਹੈ।
ਅਰਦਾਸ ਬੇਨਤੀ ਕਰੀਦੀ ਹੈ ਮਾਲਕ ਅੱਗੇ, ਕਿਰਪਾ ਕਰ ਦੇਣ ਤੇ ਕਿਤੇ ਦਰਸ਼ਨ ਦੇ ਦੇਣ। ਤੁਹਾਨੂੰ ਲੱਗਦਾ ਭਗਵੰਤ ਮਾਨ ਨਾਲ ਮਾਲਕ ਗੱਲ ਕਰੂ ਕਦੇ? ਜਿਹਦਾ ਪਤਾ ਹੀ ਨਹੀਂ ਕਿ ਉਹਨੇ ਸੋਫੀ ਕਿਹੜੇ ਵੇਲੇ ਹੋਣਾ, ਇਹਦੀ ਡਿਊਟੀ ਲਾਈ ਆ। ਵੇਖ ਲਓ, ਕਮਾਲ ਦੀ ਗੱਲ। ਉਹ ਬਾਦਲ ਸਾਹਿਬ ਬੜੀ ਗੱਲ ਸੁਣਾਉਂਦੇ ਹੁੰਦੇ ਸਨ, ਮੈਨੂੰ ਉਹ ਗੱਲ ਚੇਤੇ ਆਉਂਦੀ ਆ। ਇੱਕ ਦਾ ਵਿਆਹ ਨਹੀਂ ਹੁੰਦਾ ਸੀ, ਉਹਨੂੰ ਕਿਸੇ ਨੇ ਦੱਸ ਪਾਤੀ, ਤੂੰ ਫਲਾਣੇ ਬਾਬੇ ਦੇ ਉੱਥੇ ਜਾ ਕੇ ਤੇਲ ਚੜਾਇਆ ਕਰ ਤੇ ਕਿਤੇ ਸੱਤ ਦਿਨ ਬਾਅਦ ਖੁਸ਼ਖਬਰੀ ਜ਼ਰੂਰ ਆਊਗੀ। ਤੇ ਉਹ ਬਿਨ ਨਾਗਾ ਸੱਤ ਦਿਨ ਡਿਊਟੀ ਨਿਭਾਉਂਦਾ ਰਿਹਾ। ਅੱਠਵੇਂ ਦਿਨ ਆਵਾਜ਼ ਪੈ ਗਈ ਤੇ ਉਹਨੇ ਪਾਤੇ ਭੰਗੜੇ, ਮਗਰ ਖਬਰ ਕੀ ਆਈ? ਕਹਿੰਦੇ ਰਾਜੂ ਤੇਰੀ ਮਾਂ ਚੜ੍ਹਾਈ ਕਰ ਗਈ। ਉਹ ਕਹਿੰਦਾ ਵਾਹ ਉਹ ਪੀਰ ਮਤੋਈ, ਮੈਨੂੰ ਤਾਂ ਕੀ ਦੇਣੀ ਸੀ, ਬਾਪੂ ਵਾਲੀ ਵੀ ਖੋਹੀ। ਬਦਲਾਅ ਵਾਲਿਆਂ ਨੇ ਅੱਜ ਜੋ ਪੰਜਾਬ ਦਾ ਹਾਲਾਤ ਕੀਤੇ, ਉਹਦਾ ਕੋਈ ਅੰਦਾਜ਼ਾ ਨਹੀਂ ਲਾ ਜਾ ਸਕਦਾ। ਪੰਜਾਬ ਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਆ ਢਾਈ ਸਾਲਾਂ ਦੇ ਅੰਦਰ ਅੰਦਰ ਪਿਛਲੀਆਂ ਸਾਰੀ ਸਰਕਾਰਾਂ ਦਾ ਰਿਕਾਰਡ ਤੋੜਤਾ, ਤੇ ਜਿੰਨਾ ਕਰਜ਼ਾ ਇਹਨਾਂ ਨੇ ਲਿਆ ਸ਼ਾਇਦ ਕਿਸੇ ਹੋਰ ਸਰਕਾਰ ਨੇ ਨਹੀਂ ਲਿਆ। ਬਾਦਲ ਸਾਹਿਬ ਜੇ ਕਰਜ਼ਾ ਲੈਂਦੇ ਸਨ ਤੇ ਅੱਗੇ ਲੋਕਾਂ ਨੂੰ ਉਹਦੀ ਸਹੂਲਤ ਮਿਲਦੀ ਸੀ, ਸੜਕ ਬਣਦੀ ਸੀ, ਬਿਜਲੀ ਘਰ ਬਣਦਾ ਸੀਗਾ, ਕੁਛ ਉਹਦਾ ਜਿਹੜਾ ਅਸਰ ਹੈ ਲੋਕਾਂ ਦੀ ਜ਼ਿੰਦਗੀ 'ਚ ਦੇਖਣ ਨੂੰ ਮਿਲਦਾ ਸੀ। ਆ ਹੁਣ ਜਿਹੜਾ ਕਰਜ਼ਾ ਲਿਆ, ਸਿਵਾਏ ਕੇਜਰੀਵਾਲ ਨੂੰ ਜਹਾਜ਼ ਦੇ ਹੂਟੇ ਦਵਾਉਣ ਤੋਂ ਸਿਵਾਏ, ਅਖਬਾਰਾਂ ਤੇ ਪੂਰੇ ਸਫੇ ਦੇ ਇਸ਼ਤਿਹਾਰ ਲਵਾਉਣ ਤੋਂ ਸਿਵਾਏ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਦੱਸ ਭਾਈ ਕੀ ਫਾਇਦਾ ਮਿਲਿਆ? ਮੈਂ ਜਿਹੜੀ ਅਗਲੀ ਗੱਲ ਕਰਦਾ ਕਿ ਚਲੋ ਕੰਮ ਸਮਾਂ ਬੀਤ ਗਿਆ, ਉਹ ਤਾਂ ਹੁਣ ਢਾਈ ਸਾਲ ਬਾਅਦ ਸੂਬੇ ਦੀਆਂ ਵੋਟਾਂ ਪੈਣੀਆਂ। ਸਾਧ ਸੰਗਤ ਜੀ, ਅੱਜ ਜਿਹੜੀ ਵੋਟ ਲਈ ਇਕੱਠੇ ਹੋਏ ਆ ਨਾ, ਇਹਨੇ ਦੇਸ਼ ਦੀ ਸਰਕਾਰ ਬਣਾਉਣੀ ਹੈ, ਔਰ ਦੇਸ਼ ਦੀ ਸਰਕਾਰ 'ਚ ਵੀ ਤੁਹਾਡੀ ਗੱਲ ਜਾ ਕੇ ਕੋਈ ਬੇਬਾਕੀ ਨਾਲ ਕਰ ਸਕੇ, ਉਸ ਨੁਮਾਇੰਦੇ ਨੂੰ ਤੁਸੀਂ ਇੱਥੋਂ ਭੇਜਣਾ, ਉਸ ਖਜ਼ਾਨੇ 'ਚ ਜਾ ਕੇ ਉਸ ਖਜ਼ਾਨੇ ਦਾ ਫਾਇਦਾ ਤੁਹਾਡੇ ਤੱਕ ਲਿਆ ਸਕੇ, ਉਸ ਵਕੀਲ ਨੂੰ ਤੁਸੀਂ ਇੱਥੋਂ ਚੁਣ ਕੇ ਭੇਜਣਾ। ਐਮਪੀ ਇੱਥੋਂ ਸਾਧ ਸੰਗਤ ਜੀ ਬੜੇ ਬਣੇ ਉੱਨੀ ਸੌ ਸੰਤਾਲੀ ਤੋਂ ਬਾਅਦ, ਮਗਰ ਇੱਕ ਗੱਲ ਤਾਂ ਰਿਕਾਰਡ ਦੀ ਹੈ, ਇਹ ਨਹੀਂ ਕਿ ਮੈਂ ਉਹਨਾਂ ਦਾ ਛੋਟਾ ਭਰਾ ਹੈ ਤਾਂ ਮੈਂ ਆਪਦੀ ਭੈਣ ਜੀ ਦੀ ਗੱਲ ਕਰਦਾ, ਮਗਰ ਮੈਂ ਗੱਲ ਔਨ ਮੈਰਿਟ ਕਰਦਾ। ਕਹਿੰਦੇ ਹੋਣ ਅਮਲਾਂ ਤੇ ਨਿਬੇੜੇ ਕਿਸੇ ਨਾ ਤੇਰੀ ਜ਼ਾਤ ਪੁੱਛੀ। ਅੱਜ ਬਠਿੰਡੇ ਹਲਕੇ ਦਾ ਹਰ ਪੱਖ ਤੋਂ ਨਾਂ ਅੱਜ ਦੇਸ਼ ਦੁਨੀਆ 'ਚ ਗੂੰਜਦਾ। ਅੱਜ ਮੋਦੀ ਅੱਗੇ ਕੋਈ ਖਲੋ ਕੇ ਉੱਤੇ ਬੋਲਣ ਦੀ ਹਿੰਮਤ ਰੱਖਦਾ? ਮਗਰ ਹਰ ਵੇਲੇ ਬਠਿੰਡੇ ਲੋਕਾਂ ਦੀ, ਪੰਜਾਬ ਦੀ ਆਵਾਜ਼ ਭੈਣ ਜੀ ਹਰਸਿਮਰਤ ਕੌਰ ਬਾਦਲ ਨੇ ਬੇਬਾਕੀ ਨਾਲ ਉੱਥੇ ਚੁੱਕੀ ਹੈ। ਆ ਏਮਜ਼ ਹਸਪਤਾਲ ਪਹਿਲਾਂ ਨਹੀਂ ਬਣ ਸਕਦਾ ਸੀਗਾ? ਇੱਥੇ ਮੈਂ ਵੇਖਦਾ ਕਈ, ਚਲੋ ਅੱਜ ਤਾਂ ਪਾਰਟੀ ਬਦਲ ਗਏ, ਮੁਬਾਰਕ ਹੈ ਭਾਈ ਤੁਹਾਨੂੰ, ਮਗਰ ਉਸ ਵੇਲੇ ਜਦ ਏਮਜ਼ ਹਸਪਤਾਲ ਖੁੱਲਿਆ ਸੀ, ਤਾੜੀਆਂ ਮਾਰਨ ਤੋਂ ਤੁਸੀਂ ਸਭ ਤੋਂ ਮੂਹਰੇ ਬੈਠੇ ਸੀ ਕਿ ਭੈਣ ਜੀ ਨੇ ਬੜਾ ਵਧੀਆ ਕੰਮ ਕਰਕੇ ਦਿੱਤਾ। ਜਦੋਂ ਏਅਰਪੋਰਟ ਖੁੱਲਿਆ ਸੀ ਜਾਂ ਸੜਕ ਬਣੀਆਂ ਸਨ ਜਾਂ ਬਿਜਲੀ ਘਰ ਬਣੇ ਸੀ, ਲੋਕਾਂ ਦੇ ਬੈਕਾਂ ਤੱਕ, ਡੇਰਿਆਂ ਤੱਕ ਬੱਤੀ ਤੇ ਸੜਕਾਂ ਦਾ ਪ੍ਰਬੰਧ ਤੁਹਾਡੇ ਢਾਣੀਆਂ ਤੱਕ ਪਹੁੰਚਿਆ ਸੀ, ਉਦੋਂ ਤਾਂ ਬੜੀਆਂ ਤਾੜੀਆਂ ਮਾਰਦੇ ਸੀ ਕਿ ਬੀਬਾ ਜੀ ਹੋਰਾਂ ਨੇ, ਬਾਦਲ ਸਾਹਿਬ ਨੇ ਕਮਾਲ ਕਰਤੀ। ਅੱਜ ਵਿਰੋਧੀ ਧਿਰ 'ਚ ਪੈ ਗਏ ਹੋ ਤੇ ਉਹ ਤਾੜੀਆਂ ਭੁੱਲ ਗਏ। ਚਲੋ ਉਹਨਾਂ ਦੀ ਮਜਬੂਰੀਆਂ ਹੋਣੀਆਂ, ਹਰ ਬੰਦੇ ਦੀ ਮਜਬੂਰੀ ਕੋਈ ਹੁੰਦੀ ਆ, ਮੈਂ ਉਸ ਗੱਲ 'ਤੇ ਨਹੀਂ ਜਾਂਦਾ। ਮਗਰ ਮੈਂ ਇਹ ਪੁੱਛਦਾ ਕਿ ਅੱਜ ਸਾਰੀ ਪਾਰਟੀਆਂ ਦੀ ਇੱਕ ਸਕੀਮ 'ਚ ਇਕੱਠੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਭਾਜਪਾ, ਤਿੰਨੇ ਰਲ ਕੇ ਖੇਡਣ ਡਏ ਆ ਕਿ ਕੋਈ ਸਕੀਮ ਲੜਾ ਲੋ, ਮੋਦੀ ਤੇ ਅਮਿਤ ਸ਼ਾਹ ਨੂੰ ਆੜੇ ਹੱਥੀਂ ਲੈਣ ਵਾਲੀ ਬੀਬੀ ਕਿਤੇ ਪਾਰਲੀਮੈਂਟ ਨਾ ਪਹੁੰਚ ਜੇ। ਆ ਕਿੰਨੇ ਹੋਰ ਤੇਰਾਂ ਐਮਪੀ ਨੇ, ਤੇਰਾਂ ਚੋਂ ਅੱਧੇ ਤਾਂ ਡਿੱਗ ਗਏ ਵਿਕਟਾਂ ਵਾਂਗੂ, ਕੋਈ ਭਾਜਪਾ 'ਚ ਚਲੇ ਗਿਆ, ਕੋਈ ਕਿੱਥੇ ਚਲੇ ਗਿਆ। ਕਿੰਨਿਆਂ ਕੁ ਦੀ ਵੀਡੀਓ ਨਿਕਲ ਕੇ ਆਉਂਦੀ ਆ ਪਾਰਲੀਮੈਂਟ 'ਚ ਜਿਹੜਾ ਐਨਐਸਏ ਦੀ ਗੱਲ ਕਰੇ, ਜਿਹੜਾ ਬੰਦੀ ਸਿੰਘਾਂ ਦੀ ਗੱਲ ਕਰੇ, ਜਿਹੜਾ ਕਿਸਾਨੀ ਦੀ, ਖੇਤ ਮਜ਼ਦੂਰਾਂ ਦੀ ਗੱਲ ਕਰੇ। ਆ ਏਮਜ਼ ਹਸਪਤਾਲ ਦਾ ਹੁਣ ਪ੍ਰੋਗਰਾਮ ਹੋਇਆ ਸੀ, ਵਜ਼ੀਰਾਂ ਦੀ ਹਾਜ਼ਰੀ 'ਚ ਭੈਣ ਜੀ ਨੇ ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜੋ ਹਾਲਾਤ ਵਾਪਰੇ ਉਹਦਾ ਜ਼ਿਕਰ ਕੀਤਾ, ਤੇ ਮੈਂ ਵੇਖ ਰਿਹਾ ਸੀ ਉਹ ਵੀ ਜਿਹੜੇ ਭਾਜਪਾ ਦੇ ਚਮਚੇ ਸਨ, ਟਾਊਟ ਸਨ, ਉਹ ਮੁਰਦਾਬਾਦ ਕਰਦੇ ਸੀ, ਲੋਕ ਵੱਡੀ ਗਿਣਤੀ 'ਚ ਤਾੜੀ ਮਾਰਦੇ ਸੀ। ਸ਼ੁਕਰ ਹੈ ਕੋਈ ਬੋਲਣ ਦੀ ਹਿੰਮਤ ਤਾਂ ਰੱਖੀ। ਜਿਹੜੇ ਵਜ਼ੀਰ ਸਨ ਉਹ ਆਪ ਦੀ ਕੁਰਸੀਆਂ ਤੋਂ ਡਿੱਗਣ ਵਾਲੇ ਹੋਏ ਸੀ ਕਿ ਕਿਹੜੇ ਵਕਤ ਨੂੰ ਫੜੇ ਗਏ। ਮੇਰੇ ਵੀਰੋ, ਜੇ ਵਕੀਲ ਮਾੜਾ ਭੇਜਤਾ ਨਾ ਦਿੱਲੀ, ਤੇ ਮੈਂ ਸਮਝਦਾ ਕਿਸੇ ਨੇ ਫਿਰ ਜਾ ਕੇ ਉੱਥੇ ਖੇਤ ਮਜ਼ਦੂਰ ਦੇ ਕਰਜ਼ੇ ਦੀ, ਗਰੀਬ ਦੇ ਕਰਜ਼ੇ ਦੀ, ਕਿਸਾਨ ਖੁਦਕੁਸ਼ੀ ਦੀ, ਕਿਸਾਨ ਦੇ ਐਮਐਸਪੀ ਦੀ ਗੱਲ ਜਾ ਕੇ ਦਿੱਲੀ 'ਚ ਫਿਰ ਬੇਬਾਕੀ ਨਾਲ ਨਹੀਂ ਕਰਦੀ। ਔਰ ਭਾਜਪਾ ਦੀ, ਭਗਵੰਤ ਮਾਨ ਦੀ ਇੱਕ ਸਾਜ਼ਿਸ਼ ਹੈ ਕਿ ਬਠਿੰਡੇ ਤੋਂ ਕੋਈ ਜਿੱਤ ਜਾਵੇ ਮਗਰ ਬੀਬਾ ਹਰਸਿਮਰਤ ਕੌਰ ਬਾਦਲ ਨਾ ਜਿੱਤੇ। ਔਰ ਮੈਂ ਦੱਸ ਦਿੰਦਾ ਇਹਦੇ 'ਚ ਕੀ ਸਾਜ਼ਿਸ਼ ਹੈ। ਵੇਖੋ ਕਮਾਲ ਦੀ ਗੱਲ ਹੈ, ਭਗਵੰਤ ਮਾਨ ਜਾਵੇ ਹਰਿਆਣੇ ਤੇ ਵੋਟਾਂ ਕਾਂਗਰਸ ਲਈ ਮੰਗਦਾ, ਜਾਵੇ ਦਿੱਲੀ ਵੋਟਾਂ ਕਾਂਗਰਸ ਲਈ ਮੰਗਦਾ, ਦੇਸ਼ ਦੇ ਕੋਨੇ-ਕੋਨੇ 'ਚ ਜਾਣ, ਆਪ ਕਾਂਗਰਸ ਲਈ ਵੋਟਾਂ ਮੰਗਦੀ ਹੈ, ਕਾਂਗਰਸ ਆਪ ਲਈ ਵੋਟਾਂ ਮੰਗਦੀ ਹੈ। ਤੁਸੀਂ ਸਮਝਦੇ ਹੋ ਕਿ ਇੱਥੇ ਜਿਹੜਾ ਜੀਤ ਮਹਿੰਦਰ ਸਾਹਿਬ ਖਲੋਤੇ ਨੇ ਜਾਂ ਖੁੱਡੀਆਂ ਸਾਹਿਬ ਖਲੋਤੇ ਨੇ, ਇਹਨਾਂ ਦੀ ਟਿਕਟਾਂ ਦਾ ਫੈਸਲਾ ਕਿਹਨੇ ਕੀਤਾ? ਇਹ ਫਿਕਸਡ ਮੈਚ ਖੇਡਿਆ ਕਿੱਥੋਂ ਗਿਆ? ਇਹ ਫਿਕਸਡ ਮੈਚ ਖੇਡਿਆ ਗਿਆ ਰਾਹੁਲ ਗਾਂਧੀ ਤੇ ਭਗਵੰਤ ਮਾਨ ਤੇ ਕੇਜਰੀਵਾਲ ਨੇ ਇਕੱਠੇ ਹੋ ਕੇ ਕਿ ਇਹ ਜਿਹਾ ਕੈਂਡੀਡੇਟ ਦਿਓ ਕਿ ਇੱਕ ਦੂਜੇ ਦੀ ਵੋਟਾਂ ਨਾ ਕੱਟਣ, ਉਹਦੀ ਮਦਦ 'ਚ ਆਉਣ। ਆ ਸਾਡੇ ਸਤਿਕਾਰਯੋਗ ਭੈਣ ਜੀ ਨੇ, ਭਾਜਪਾ ਤੋਂ ਉਮੀਦਵਾਰ ਨੇ, ਬਾਦਲ ਸਾਹਿਬ ਨੇ ਉਹਨਾਂ ਨੂੰ ਐਡਾ ਵੱਡਾ ਮਾਣ ਦਿੱਤਾ, ਆਈਏਐਸ ਬਣੇ। ਮੈਂ ਧੰਨਵਾਦੀ ਹਾਂ ਮਲੂਕਾ ਸਾਹਿਬ ਦਾ ਕਿ ਉਹਨਾਂ ਨੇ ਆਪਦੇ ਪੰਥਕ ਖਿਆਲ ਨਹੀਂ ਛੱਡੇ, ਮਗਰ ਇਹ ਸਾਜ਼ਿਸ਼ ਕੀਤੀ ਜਾ ਰਹੀ ਹੈ, ਇੱਕ ਸਾਜ਼ਿਸ਼ ਹੈ। ਜਿਸ ਬਾਪੂ ਨੇ, ਜਿਸ ਅਕਾਲੀ ਦਲ ਨੇ ਉਹਨਾਂ ਨੂੰ ਐਡਾ ਵੱਡਾ ਰੁਤਬਾ ਦਿੱਤਾ, ਅੱਜ ਉਸ ਪਰਿਵਾਰ ਨੂੰ ਪਾੜ ਕੇ ਇੱਕ ਕੈਂਡੀਡੇਟ ਦਿੱਤਾ ਕਿ ਵੋਟਾਂ ਤੋੜ ਦੇ। ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੇ ਉਹਦੇ ਟਾਊਟ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਲੋਕਾਂ ਨੂੰ ਸ਼ੁਦਾਈ ਸਮਝਿਆ ਤੁਸੀਂ? ਲੋਕਾਂ ਨੂੰ ਸਮਝ ਨਹੀਂ ਆਉਂਦੀ ਤੁਹਾਡੀਆਂ ਖੇਡਾਂ? ਇੱਥੇ ਲੋਕੀ ਪਬਲਿਕ ਸਭ ਜਾਣਦੀ ਹੈ, ਲੋਕ ਸਾਰੀਆਂ ਸਾਜ਼ਿਸ਼ਾਂ ਬਖੂਬੀ ਸਮਝਦੇ। ਇਸ ਲਈ ਮੇਰੇ ਵੀਰੋ, ਇਹ ਜਿਹੜਾ ਫੈਸਲਾ, ਜੇ ਇਹਨਾਂ ਤਿੰਨਾਂ ਚੋਂ ਕੋਈ ਕੈਂਡੀਡੇਟ ਹੋਰ ਕਾਮਯਾਬ ਹੁੰਦਾ, ਤੁਸੀਂ ਸਮਝਦੇ ਹੋ ਕਿ ਦਿੱਲੀ 'ਚ ਮੋਦੀ ਦੀ ਅੱਖਾਂ 'ਚ ਅੱਖਾਂ ਪਾ ਕੇ ਕੋਈ ਸਵਾਲ ਕਰ ਲਓ? ਔਰ ਸਾਧ ਸੰਗਤ ਜੀ, ਅਪਮਾਨ ਹੋਊਗਾ ਅੱਜ ਜੇ ਕੋਈ ਇਹੋ ਜਿਹਾ ਕੈਂਡੀਡੇਟ ਜਿੱਤਦਾ, ਜਿਹੜੇ ਸਾਢੇ ਸੱਤ ਸੌ ਸ਼ਹੀਦ ਪਹਿਲਾਂ ਹੋਏ, ਅੱਜ ਸ਼ੁਭਕਰਨ ਦੇ ਗੋਲੀ ਵੱਜੀ, ਪ੍ਰੀਤਪਾਲ ਨੂੰ ਬੋਰੀਆਂ 'ਚ ਪਾ ਕੇ ਚਲੇ ਗਏ, ਢਾਈ ਸੌ ਬੰਦਾ ਹੁਣ ਜ਼ਖਮੀ ਹੋਇਆ, ਉਹਨਾਂ ਦਾ ਅਪਮਾਨ ਹੋਊਗਾ ਜੇ ਕੋਈ ਕੁਤਾਹੀ ਕਰਾਂਗੇ। ਔਰ ਮੈਂ ਕਿਉਂ ਕਹਿੰਦਾ ਭਗਵੰਤ ਮਾਨ ਭਾਜਪਾ ਦਾ ਟਾਊਟ? ਮੈਂ ਕੱਲ ਵੀ ਇਹ ਗੱਲ ਕਿਸਾਨ ਭਰਾਵਾਂ ਨੂੰ ਕੀਤੀ, ਮੈਂ ਕਿਹਾ ਮੈਨੂੰ ਇਹ ਗੱਲ ਦੱਸੋ, ਹੁਣ ਬਾਰਡਰ ਤੇ ਜਦੋਂ ਅਥਰੂ ਗੈਸ ਦਾ ਗੋਲਾ ਡਿੱਗਦਾ ਸੀ, ਹਰਿਆਣੇ ਤੇ ਤਾਂ ਨਹੀਂ ਡਿੱਗਦਾ ਸੀ, ਪੰਜਾਬ 'ਚ ਡਿੱਗਦਾ ਸੀ। ਗੋਲੀ ਵੱਜੀ ਸ਼ੁਭਕਰਨ ਨੂੰ, ਪੰਜਾਬ 'ਚ ਵੱਜੀ। ਉਹ ਪ੍ਰੀਤਪਾਲ ਨੂੰ ਮੈਂ ਲੈ ਕੇ ਆਇਆ, ਪੀਜੀਆਈ 'ਚ ਇਲਾਜ ਕਰਾਇਆ ਤੁਹਾਡੀ ਕਿਰਪਾ ਸਦਕੇ। ਉਹਨੇ ਬਿਆਨ ਦਿੱਤਾ ਕਿ ਮੈਂ ਲੰਗਰ ਵਰਤਾਉਂਦਾ ਸਾਂ, ਜਦੋਂ ਮੈਨੂੰ ਬੋਰੀਆਂ 'ਚੋਂ ਚੁੱਕ ਕੇ ਪੰਜਾਬ ਦੀ ਧਰਤੀ ਤੋਂ ਲੈ ਗਏ, ਤੇ ਭਗਵੰਤ ਮਾਨ ਸੁੱਤਾ ਸੀ ਜੀ। ਏਡੀਜੀਪੀ ਜਸਵਿੰਦਰ ਸਿੰਘ, ਉੱਥੇ ਮੈਂ ਨਾਂ ਲੈ ਕੇ ਅਫਸਰਾਂ ਦਾ ਕਹਿਣਾ, ਮੈਨੂੰ ਇਹਨਾਂ ਅਫਸਰਾਂ ਦੀ ਝੜੀ ਲੱਥੀ ਨਹੀਂ। ਜੇ ਧੋਖਾ ਕਰੋਗੇ, ਜੇ ਪੰਜਾਬ ਦੀ ਮਿੱਟੀ ਨਾਲ ਧਰੋਹ ਕਮਾਓਗੇ, ਤੁਹਾਡੇ ਚਿਹਰੇ ਵੀ ਬੇਨਕਾਬ ਕਰੂੰ, ਤੁਹਾਨੂੰ ਵੀ ਲੋਕਾਂ ਅੱਗੇ ਨੰਗਾ ਕਰੂੰ। ਜਸਵਿੰਦਰ ਸਿੰਘ ਏਡੀਜੀਪੀ ਮੌਕੇ ਤੇ ਸੀ, ਡੀਆਈਜੀ ਭੁੱਲਰ ਮੌਕੇ ਤੇ ਸੀ, ਵਰੁਣ ਸ਼ਰਮਾ ਪਟਿਆਲੇ ਦਾ ਐਸਐਸਪੀ ਮੌਕੇ ਤੇ ਸੀ, ਡੀਆਈਜੀ ਨਰਿੰਦਰ ਭਾਰਗਵ ਮੌਕੇ ਤੇ ਸੀ ਜਦੋਂ ਅਥਰੂ ਗੈਸ ਆ ਕੇ ਡਿੱਗਦੀ ਸੀ, ਜਦੋਂ ਸ਼ੁਭਕਰਨ ਦੇ ਗੋਲੀ ਵੱਜੀ, ਮਗਰ ਐਫ ਆਈ ਆਰ ਦਰਜ ਨਹੀਂ ਹੋਈ। ਸਾਧ ਸੰਗਤ ਜੀ, ਪੰਜਾਬ 'ਚ ਐਫ ਆਈ ਆਰ ਦਰਜ ਕਿਹਨੇ ਕਰਨੀ ਹੈ? ਹਰਿਆਣੇ ਦੀ ਸਰਕਾਰ ਨੇ? ਭਾਜਪਾ ਦੀ ਸਰਕਾਰ ਹੈ ਇੱਥੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਦਰਜ ਕਿਉਂ ਨਹੀਂ ਹੋਈ? ਜਦੋਂ ਪ੍ਰੀਤਪਾਲ ਨੂੰ ਵਾਪਸ ਆਇਆ, ਹਾਈ ਕੋਰਟ 'ਤੇ ਜਾ ਕੇ ਉਹਨੇ ਬਿਆਨ ਦਿੱਤਾ ਕਿ ਪਰਚਾ ਦਰਜ ਹੋਣਾ ਚਾਹੀਦਾ, ਫੇਰ ਕਿਥੇ ਹਾਈ ਕੋਰਟ ਦੇ ਆਰਡਰਾਂ ਤੇ ਸ਼ੁਭਕਰਨ ਦੀ ਜ਼ੀਰੋ ਐਫ ਆਈ ਆਰ ਤੇ ਸਵਾਲ ਉੱਠਿਆ ਔਰ ਪ੍ਰੀਤਪਾਲ ਦੀ ਕੋਈ ਐਫ ਆਈ ਆਰ ਜਿਹੜੀ ਦਰਜ ਨਹੀਂ ਹੋਈ, ਉਹ ਐਫ ਆਈ ਆਰ ਦਰਜ ਹੋਈ। ਤੇ ਫਿਰ ਭਗਵੰਤ ਮਾਨ ਦਾ ਦਿਨ ਦਾ ਸਮਝੌਤਾ ਕਾਂਗਰਸ ਨਾਲ ਤੇ ਰਾਤ ਦਾ ਸਮਝੌਤਾ ਭਾਜਪਾ ਨਾਲ ਹੈ ਕਿ ਨਹੀਂ ਹੈ? ਇਸ ਲਈ ਇਹ ਗੱਲਾਂ ਵਿਚਾਰਨ ਵਾਲੀਆਂ ਨੇ ਕਿ ਅੱਜ ਇੱਥੇ ਮਾਹੌਲ ਕੀ ਬਣਾਇਆ ਜਾ ਰਿਹਾ। ਚਲੋ, ਇਹ ਉਹ ਧਰਤੀ ਆ, ਮੈਂ ਇਹ ਗੱਲ ਵੀ ਛੱਡਦਾ, ਇਹ ਉਹ ਧਰਤੀ ਹੈ ਜਿਹਨੇ ਆਹ ਦਸਤਾਰ ਹੈ ਨਾ ਜੀ, ਇਹ ਗੁਰੂ ਦੀ ਬਖਸ਼ੀ ਹੋਈ ਦਸਤਾਰ ਹੈ ਕਿ ਨਹੀਂ ਹੈ, ਮੈਨੂੰ ਪਹਿਲਾਂ ਇਹ ਦੱਸ ਦਿਓ। ਇਹਦਾ ਮਾਨ ਸਨਮਾਨ, ਇੱਜ਼ਤ ਬਰਕਰਾਰ ਰੱਖਣਾ ਇਹ ਪੰਜਾਬ ਦੀ ਧਰਤੀ 'ਚ ਰਹਿੰਦੇ, ਦੇਸ਼ ਦੁਨੀਆ 'ਚ ਵਸਦੇ ਲੋਕਾਂ ਦਾ ਫਰਜ਼ ਹੈ ਕਿ ਨਹੀਂ ਹੈ, ਮੈਨੂੰ ਦੱਸ ਦਿਓ। ਤੇ ਸਾਡਾ ਮੁੱਖ ਮੰਤਰੀ ਕੀ ਕਰਦਾ? ਇੱਥੇ ਹੀ ਫਿਰਦਾ ਸੀ। ਅੱਜ ਜਦੋਂ ਪਾਣੀ ਦੀ ਬੋਤਲ ਪਹਿਲਾਂ ਮੂੰਹ ਚ ਲਾਈ, ਫਿਰ ਉਹ ਪਾਣੀ ਦੀ ਬੋਤਲ ਮੂੰਹ ਧੋਤਾ, ਫਿਰ ਉਹ ਪਾਣੀ ਦੀ ਬੋਤਲ ਆਪਦੇ ਸਿਰ 'ਚ ਪਾਤੀ। ਤੇ ਮੇਰੇ ਵੀਰੋ, ਕੀ ਇਹ ਸਤਿਕਾਰ ਹੈ ਇਸ ਦਸਤਾਰ ਦਾ? ਆ ਵਾਲੀਬਾਲ ਦਾ ਮੈਚ ਖੇਡਣ ਗਿਆ ਸੀ ਇੱਕ ਵੇਲੇ ਆਹ ਜਲੰਧਰ, ਆ ਪੰਜਾਬ ਪੁਲਿਸ ਦੇ ਮੁਲਾਜ਼ਮ ਉੱਥੇ ਹਾਜ਼ਰ ਹੀ ਸਨ। ਆਪਦੀ ਦਸਤਾਰ ਨੂੰ ਲਾ ਕੇ ਗਨਮੈਨ ਨੂੰ ਐ ਦਿੱਤੀ ਜਿਵੇਂ ਕੋਈ ਟੋਪੀ ਪਾਈ ਹੁੰਦੀ। ਹੱਥ ਤਾਂ ਐ ਫੇਰਦਾ ਸੀ ਵਾਲਾਂ ਨੂੰ ਜਿਵੇਂ ਸਲਮਾਨ ਖਾਨ ਦਾ ਵੱਡਾ ਵੀਰ ਹੀ ਉੱਥੇ ਵਾਲੀਬਾਲ ਖੇਡਣ ਡਿਆ ਹੁੰਦਾ। ਸਾਧ ਸੰਗਤ ਜੀ, ਕਿਸੇ ਨੂੰ ਸ਼ਰਮ ਹੀ ਕੋਈ। ਔਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ? ਮੈਨੂੰ ਕੋਈ ਚੜੀ ਲੱਥੀ ਨਹੀਂ ਭਗਵੰਤ ਵਰਗਿਆਂ ਦੀ। ਮੈਂ ਮੈਂ ਉਹਨੂੰ ਇੱਕ ਗੱਲ ਕਹੀ ਆ, ਮੇਰੇ ਤੇ ਇੱਕ ਦੇ ਪਰਚਾ, ਮੇਰੇ ਤੇ ਦੋ ਦੇ ਪਰਚੇ, ਮੈਨੂੰ ਇੱਕ ਸਾਲ ਅੰਦਰ ਰੱਖ, ਦੋ ਸਾਲ ਅੰਦਰ ਰੱਖ, ਜੇ ਕਿਤੇ ਮਜੀਠੇ ਦੀ ਵਾਰੀ ਆ ਗਈ ਨਾ, ਤੇਰੀਆਂ ਉਹ ਚੀਕਾਂ ਕਢਾਉ, ਤੇਰੀਆਂ ਉਹ ਦੌੜਾਂ ਲਵਾਉ ਜਿਹੜੀ ਪਹਿਲਾਂ ਕਦੀ ਨਹੀਂ ਲੱਗੀਆਂ ਹੋਣ। ਤੂੰ ਆਪ ਦਾ ਰਾਂਝਾ ਰਾਜੀ ਕਰਨੀ, ਕਿਤੇ ਤੇਰੇ ਮਨ 'ਚ ਰਹਿ ਨਾ ਜਾਵੇ ਕਿ ਮਜੀਠੇ ਤੇ ਇਹ ਪਰਚਾ ਬਣਦਾ ਸੀ ਤੇ ਮੈਂ ਕਰ ਨਹੀਂ ਸਕਿਆ। ਢਾਈ ਸਾਲ ਬੀਤ ਗਏ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਸਾਧ ਸੰਗਤ ਜੀ, ਮੈਂ ਗੱਲ ਕਿਉਂ ਕਹਿਣਾ, ਇਹ ਭਗਵੰਤ ਮਾਨ ਬਦਲਾਅ ਵਾਲਾ, ਕੀ ਇਹ ਬਦਲਾਅ ਸੀ ਕਿ ਪੈਗ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ? ਤੁਸੀਂ ਉਹ ਵੀਡੀਓ ਵੇਖੀ ਹੋਣੀ ਜਦੋਂ ਬਰਗਾੜੀ ਗਿਆ ਸੀ, ਵੀਡੀਓ 'ਚ ਧਿਆਨ ਨਾਲ ਸੁਣੋ, ਲੋਕ ਗੁਰਸਿੱਖ ਜਿਹੜੇ ਮਗਰ ਭੱਜਦੇ ਸਨ ਕੀ ਕਹਿੰਦੇ ਸੀ, ਮੇਰੇ ਲਫ਼ਜ਼ ਨਹੀਂ, ਜਿਹੜੇ ਮਗਰ ਭੱਜਦੇ ਸਨ ਜਦ ਇਹਦੀਆਂ ਦੌੜਾਂ ਲਵਾਉਂਦੇ ਸਨ, ਕਹਿੰਦਾ ਦੱਲਾ ਸ਼ਰਾਬ ਪੀ ਕੇ ਆਇਆ। ਸਾਧ ਸੰਗਤ ਜੀ, ਕਿਉਂ ਗੁੱਸਾ ਨਹੀਂ ਆਉਂਦਾ ਕਿਸੇ ਨੂੰ? ਜਿਹੜਾ ਦਮਦਮਾ ਸਾਹਿਬ, ਤਖਤ ਸਾਹਿਬ ਜਿੱਥੋਂ ਆ ਝੋਲੀਆਂ ਅੱਡ ਕੇ ਭਰ ਕੇ ਆਉਂਦੇ ਆ, ਗੁਰੂ ਅੱਗੇ ਫਰਿਆਦ ਕਰਕੇ ਇਸ ਘਰ ਚੋਂ, ਗੁਰੂ ਘਰ ਚੋਂ ਖੁਸ਼ੀਆਂ ਲੈਂਦੇ ਆ, ਉੱਥੇ ਸ਼ਰਾਬ ਪੀ ਕੇ ਜਾਵੇ ਤੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਨਹੀਂ ਹੋਣੀ? ਜਿਹੜਾ ਪਾਰਲੀਮੈਂਟ ਜਾਵੇ ਸ਼ਰਾਬ ਪੀ ਕੇ, ਸਾਧ ਸੰਗਤ ਜੀ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ ਸਨ? ਜਿਹੜੀ ਮਾਂ ਦੇ ਸਿਰ ਦੀ ਝੂਠੀ ਸਹੁੰ ਖਾਵੇ ਤੇ ਜਿਹਨੂੰ ਜਹਾਜ਼ ਚੜ੍ਹਨ ਤੋਂ ਜਰਮਨੀ ਤੋਂ ਉਤਾਰਤਾ ਗਿਆ ਸੀ ਕਿਉਂਕਿ ਵੱਧ ਖਾਧੀ ਪੀਤੀ ਸੀ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ? ਮਾਂ ਰੱਬ ਦਾ ਰੂਪ ਆਪਾਂ ਮੰਨਦੇ ਆ ਕਿ ਨਹੀਂ ਆ? ਮਾਂ ਰੱਬ ਦਾ ਰੂਪ ਹੈ ਕਿ ਨਹੀਂ ਆ? ਤੇ ਜਿਹੜਾ ਪੁੱਤ ਆਪਦੀ ਮਾਂ ਦਾ ਨਹੀਂ, ਸਾਧ ਸੰਗਤ ਜੀ, ਉਹਨੇ ਕਿਤੇ ਤੁਹਾਡਾ ਬਣ ਜਾਣਾ? ਕਿਤੇ ਵਿਚਾਰੋ ਕਿ ਇਸ ਬਦਲਾਵ ਦੇ ਨਾਂ ਤੇ ਠੱਗੀ ਕਿਹੜੀ ਵੱਜਣ ਡਈ ਆ ਸਾਡੇ ਨਾਲ। ਔਰ ਸਾਧ ਸੰਗਤ ਜੀ, ਇਹਦੀ ਬੇਟੀ ਦੇਖੋ, ਬਾਪ ਤੇ ਬੇਟੀ ਦਾ ਬੜਾ ਪਵਿੱਤਰ ਰਿਸ਼ਤਾ ਹੁੰਦਾ ਆ। ਤੁਸੀਂ ਇੱਥੇ ਬੈਠੇ ਹੋ, ਜਿਨ੍ਹਾਂ ਦੀਆਂ ਬੇਟੀਆਂ ਨੇ ਹੱਥ ਖੜੇ ਕਰੋ ਮਾੜਾ ਜਿਹਾ, ਸੰਗੋ ਨਾ, ਦੱਸੋ ਮੈਨੂੰ ਜਿਨ੍ਹਾਂ ਦੀਆਂ ਧੀਆਂ ਭੈਣਾਂ, ਸਾਰੇ ਵੱਡੀ ਗਿਣਤੀ ਆ। ਸਾਡੇ ਵਰਗੇ ਮੁੰਡੇ ਨਾ ਕਦੇ ਫੇਰ ਮਾਪਿਆਂ ਨਾਲ ਪੰਗਾ ਪਾ ਲੈਂਦੇ ਕਿਸੇ ਨਾ ਕਿਸੇ ਗੱਲ ਦਾ, ਬੇਟੀ ਨਹੀਂ ਕਦੇ ਗੁਸਤਾਖੀ ਕਰਦੀ। ਆਪਦੇ ਸਹੁਰੇ ਘਰ ਜਾਵੇ ਉਹਨਾਂ ਦੀ ਸੁੱਖ ਮੰਗੇ, ਆਪਦੇ ਪੇਕੇ ਪੇਕੇ ਘਰ ਦੀ ਸੁੱਖ ਮੰਗੇ। ਤੇ ਬੇਟੀ ਇਹਦੀ ਕੀ ਕਹਿੰਦੀ ਸੀ ਲਾਈਵ ਹੋ ਕੇ ਸੀਰਤ ਕੌਰ, ਮੁੱਖ ਮੰਤਰੀ ਅੱਜ ਪਿਓ, ਤੇ ਕਵੇ ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦੇ ਆ ਕਿ ਭਗਵੰਤ ਮੇਰਾ ਪਿਓ ਹੈ ਤੇ ਮੈਂ ਇਹਦੀ ਬੇਟੀ ਆ। ਕਹਿੰਦਾ ਮੈਂ ਨਾ ਇਹਨੂੰ ਆਪਦਾ ਬਾਪ ਮੰਨਾਂ, ਨਾ ਇਹ ਮੈਨੂੰ ਆਪਦੀ ਬੇਟੀ ਮੰਨੇ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਮਾਂ ਦਾ ਨਾ ਹੋ ਸਕਿਆ, ਸਾਧ ਸੰਗਤ ਜੀ ਤੋਂ ਕੋਈ ਆਸ ਰੱਖੀ ਜਾ ਸਕਦੀ? ਵਿਚਾਰਨਾ ਪੈਣਾ ਆ। ਇਹਨਾਂ ਦਾ ਇੱਕ ਹੋਰ ਮੰਤਰੀ ਆ ਖੁੱਡੀਆਂ ਸਾਹਿਬ ਇੱਥੇ ਫਿਰਦੇ ਆ। ਖੁੱਡੀਆਂ ਸਾਹਿਬ, ਖੇਤੀਬਾੜੀ ਦੇ ਮੰਤਰੀ ਹੋ ਤੁਸੀਂ, ਮੈਂ ਪੁੱਛਣਾ ਚਾਹੁੰਦਾ, ਲੰਪੀ ਸਕਿਨ ਸਕਿਨ ਡਿਜ਼ੀਜ਼ ਡੰਗਰਾਂ ਨੂੰ ਹੋਈਆਂ ਸੀ, ਉਹਦਾ ਮੁਆਵਜ਼ਾ ਦਿੱਤਾ ਕਿਸੇ ਨੂੰ ਮਿਲਿਆ? ਗੜੇਮਾਰੀ ਦਾ ਤੁਸੀਂ ਕਿਹਾ ਸੀਗਾ, ਖਰਾਬੇ ਦਾ, ਗੜੇਮਾਰੀ ਦਾ, ਜਾਂ ਜਿਹੜੇ ਹੜ੍ਹਾਂ ਕਰਕੇ ਫਸਲਾਂ ਨੁਕਸਾਨੀਆਂ ਗਈਆਂ ਸਨ, ਤੁਸੀਂ ਕਿਹਾ ਸੀ ਕਿ ਕੇਜਰੀਵਾਲ ਗਰਦੌਰੀ ਮਗਰੋਂ ਕਰਾਉਂਦਾ, ਵੀਹ ਹਜ਼ਾਰ ਰੁਪਈਆ ਪਹਿਲਾਂ ਘਲਾਉਂਦਾ। ਦੱਸੋ ਕਿਹਨੂੰ ਕਿਹਨੂੰ ਮਿਲ ਗਏ ਜੀ ਵੀਹ ਹਜ਼ਾਰ ਰੁਪਈਆ? ਸਾਧ ਸੰਗਤ ਜੀ, ਇਹਨਾਂ ਦੀ ਇੱਕ ਬੀਬੀ ਆ ਆ ਖੇਤੀਬਾੜੀ ਮੰਤਰੀ ਸਾਹਿਬ ਦੀ ਸਾਥਣ, ਉਹ ਕਰਦੀ ਸੀ ਐ ਐ ਮਾਰਦੀ ਸੀ ਚੁਟਕੀਆਂ, ਸੁਣ ਕੇ ਸਮਝ ਗਏ ਨਾ, ਅਨਮੋਲ ਗਗਨ ਮਾਨ, ਜਿਹੜੀ ਕਹਿੰਦੀ ਸੀ ਮੋਦੀ ਦਵੇ ਨਾ ਦਵੇ ਐਮਐਸਪੀ, ਕੇਜਰੀਵਾਲ ਦਿੰਦਾ, ਸਾਨੂੰ ਦਿਓ ਮੌਕਾ, ਤੇ ਕਹਿੰਦੇ ਅਸੀਂ ਦਵਾਂਗੇ। ਕਿਉਂ? ਢਾਈ ਸਾਲ ਹੋ ਗਏ ਜੀ, ਮਿਲ ਗਈ ਜੀ ਐਮਐਸਪੀ ਕਿਸੇ ਨੂੰ? ਤੇ ਹੁਣ ਉਹਨੂੰ ਸਵਾਲ ਕਰੀਦਾ ਤੇ ਅੱਗੋਂ ਸਵਾਲ ਦਾ ਜਵਾਬ ਨਹੀਂ ਆਉਂਦਾ। ਆ ਇਹਨਾਂ ਦਾ ਇੱਕ ਹੋਰ ਵਜ਼ੀਰ ਹੈ ਲਾਲਜੀਤ ਭੁੱਲਰ, ਉਹਦੇ ਦਾ ਪਰਚਾ ਹੋਣਾ ਚਾਹੀਦਾ ਸੀ। ਵਿਸਾਖੀ ਵਾਲੇ ਦਿਨ, ਖਾਲਸੇ ਦੇ ਜਨਮ ਵਾਲੇ ਦਿਨ, ਜਦੋਂ ਗੁਰੂ ਸਾਹਿਬ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ, ਜਿਸ ਦਿਨ ਮੇਰੇ ਮਾਲਕ ਨੇ ਏਕ ਪਿਤਾ ਏਕਸ ਕੇ ਅੰਬਾਰਕ ਦਾ ਹੋਕਾ ਦਿੱਤਾ ਸੀ, ਉਸ ਦਿਨ ਕਹਿੰਦਾ ਸੁਨਿਆਰੇ ਭਾਈਚਾਰੇ ਤੇ ਰਾਮਗੜੀਆ ਭਾਈਚਾਰੇ ਨੂੰ ਗਾਲਾਂ ਕੱਢਦਾ ਸੀ ਤੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ ਕਿ ਉਹਨੂੰ ਟਿਕਟ ਨਾਲ ਨਵਾਜਿਆ ਜਾਣਾ ਚਾਹੀਦਾ ਸੀ? ਕਿ ਇਸ ਬਦਲਾਵ ਲਈ ਵੋਟਾਂ ਪਾਈਆਂ? ਆ ਇਹਨਾਂ ਦਾ ਇੱਕ ਹੋਰ ਵਜ਼ੀਰ ਬਲਕਾਰ ਸਿੰਘ, ਜਿਹਦੀ ਅਸੀਂ ਵੀਡੀਓ ਦੇ ਕੇ ਆਏ, ਐਡੀ ਖਤਰਨਾਕ ਵੀਡੀਓ ਗਵਰਨਰ ਸਾਹਿਬ ਨੂੰ ਦੇ ਕੇ ਆਏ, ਸਾਧ ਸੰਗਤ ਜੀ, ਵੇਖਣ ਵਾਲੀ ਨਹੀਂ, ਕਿ ਇਸ ਬਦਲਾਵ ਲਈ ਵੋਟਾਂ ਪਾਈਆਂ ਸੀ? ਆ ਸਾਡੇ ਗੁਰਦਾਸਪੁਰ ਇਲਾਕੇ 'ਚ ਇੱਕ ਇਹਨਾਂ ਦਾ ਮੰਤਰੀ ਆ ਜਿਹੜਾ ਪਹਾੜਾਂ ਤੇ ਰਹਿੰਦਾ, ਪਠਾਨਕੋਟ, ਭੋਆ, ਸੁਜਾਨਪੁਰ ਨਗਰ, ਸੁਜਾਨਪੁਰ ਵਾਲੇ ਪਾਸੇ ਕਈ ਕੈਂਡੀਡੇਟ ਉੱਥੇ ਵੋਟਾਂ ਮੰਗਣ ਹੀ ਨਹੀਂ ਜਾਂਦੇ। ਮੈਂ ਕਿਹਾ ਕੀ ਚੱਕਰ ਪੈ ਗਿਆ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ। ਕੀ ਇਸ ਬਦਲਾਵ ਲਈ ਵੋਟਾਂ ਪਾਈਆਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਇਹਨਾਂ ਦਾ ਇੱਕ ਹੋਰ ਐਮਐਲਏ ਆ ਨਾਭੇ ਵਾਲਾ, ਉਹ ਸੜਕ ਦਾ ਨੀਂਹ ਪੱਥਰ ਉਦਘਾਟਨ, ਜਿਵੇਂ ਚੰਨੀ ਸੀ ਨਾ ਕਾਂਗਰਸ ਦਾ, ਚੰਨੀ ਕਹਿੰਦਾ ਸੀ, ਉਹਨੂੰ ਅਸੀਂ ਪੁੱਛ ਲਿਆ ਭਾਈ ਕਾਂਗਰਸ ਦੀ ਪ੍ਰਾਪਤੀ ਦੱਸ, ਉਹਨੂੰ ਪ੍ਰਾਪਤੀ ਤਾਂ ਚੇਤੇ ਨਾ ਆਵੇ। ਕਹਿੰਦਾ ਜਿੰਨੇ ਪੱਚ ਸੜਕਾਂ ਨੂੰ ਕਾਂਗਰਸ ਨੇ ਲਾਏ ਆ, ਦੱਸੋ ਇਹ ਵੀ ਪ੍ਰਾਪਤੀ ਦੱਸਦੇ ਸੀ, ਕਹਿੰਦਾ ਜਿੰਨੇ ਪੱਚ ਸੜਕਾਂ ਨੂੰ ਕਾਂਗਰਸ ਨੇ ਲਾਏ ਆ, ਓਨੇ ਪੱਚ ਕਿਸੇ ਨੇ ਨਹੀਂ। ਮੈਂ ਸੋਚਿਆ ਕੋਈ ਨਵੀਂ ਸੜਕ ਦੀ ਗੱਲ ਕਰੂ, ਅਠਾਰਾਂ ਫੁੱਟ ਸੜਕ ਬਣਾਉਣ ਦੀ ਗੱਲ ਕਰੂ, ਚਾਰ ਮਾਰਗੀ ਸੜਕ ਦੀ ਗੱਲ ਕਰੂ, ਮਗਰ ਆਹ ਵਾਲੇ ਤਾਂ ਹੁਣ ਪੱਚ ਲਾਉਣ ਤੋਂ ਵੀ ਗਏ।